Rabta Punjab ਦੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਦਰਸ਼ਨ ਸਿੰਘ ਖੋਖਰ। ਅੱਜ ਗੱਲ ਕਰਾਂਗੇ ਫਿਰ ਸਾਕਾ ਨੀਲਾ ਤਾਰਾ ਕਿਤਾਬ ਬਾਰੇ। ਇਹ ਕਿਤਾਬ ਡਾਕਟਰ ਭਗਵਾਨ ਸਿੰਘ ਨੇ ਲਿਖੀ ਹੈ। ਇਸ ਦੀ ਲੜੀ ਆਪਾਂ ਸ਼ੁਰੂ ਕੀਤੀ ਹੋਈ ਹੈ। ਇਸ ਕਿਤਾਬ ਦੀ ਵਿਸ਼ੇਸ਼ਤਾ ਇਹ ਹੈ ਕਿ ਇਸ ਕਿਤਾਬ ਦੇ ਵਿੱਚ ਪਹਿਲੀ ਜੂਨ ਤੋਂ ਲੈ ਕੇ ਤੇਰਾਂ ਜੂਨ ਤੱਕ ਦਾ ਸ੍ਰੀ ਹਰਿਮੰਦਰ ਸਾਹਿਬ ਤੇ ਜੋ ਅਟੈਕ ਹੋਇਆ ਸੀ, ਉਹਦਾ ਪੂਰਾ ਘਟਨਾਕ੍ਰਮ ਹੈ। ਉਹਦਾ ਆਪਾਂ ਮੂਲ ਪਾਠ ਪਹਿਲਾਂ ਵੀ ਪੜ੍ਹਦੇ ਰਹੇ ਹਾਂ ਤੇ ਅੱਜ ਵੀ ਪੜ੍ਹਾਂਗੇ। ਛੇ ਜੂਨ ਦਾ ਪਹਿਲਾ ਹਿੱਸਾ ਆਪਾਂ ਕਵਰ ਕਰ ਚੁੱਕੇ ਹਾਂ। ਦੂਜੇ ਹਿੱਸੇ ਵਿੱਚ ਕੀ ਕੁਛ ਵਾਪਰਿਆ, ਕੀ ਕੁਛ ਹੋਇਆ, ਉਹ ਗੱਲ ਕਰਾਂਗੇ। ਪਹਿਲੇ ਹਿੱਸੇ ਵਿੱਚ ਇਹ ਗੱਲ ਸਾਹਮਣੇ ਆ ਗਈ ਹੈ ਕਿ ਕਿਸ ਤਰ੍ਹਾਂ ਸਿੰਘਾਂ ਨੇ ਮੋਰਚਾਬੰਦੀ ਕੀਤੀ, ਕਿਸ ਤਰ੍ਹਾਂ ਜਨਰਲ ਸੁਬੇਗ ਸਿੰਘ ਨੂੰ ਸ਼ਹੀਦ ਕੀਤਾ ਗਿਆ ਤੇ ਕਿਸ ਤਰ੍ਹਾਂ ਹੋਰ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ, ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਜੀਵਨ ਬਾਰੇ, ਉਹ ਕਿੱਦਾਂ ਟਕਸਾਲ ਦੇ ਵਿੱਚ ਆਏ, ਕਿੱਦਾਂ ਉਹ ਅਕਾਲੀ ਮੋਰਚਿਆਂ ਦੇ ਵਿੱਚ ਆਏ, ਕਿੱਦਾਂ ਉਹਨਾਂ ਨੇ ਪੰਜਾਬ ਦੇ ਨੌਜਵਾਨਾਂ ਦੀ ਅਗਵਾਈ ਕੀਤੀ, ਉਹ ਵੀ ਆਪਾਂ ਕਵਰ ਕੀਤਾ ਹੈ। ਹੁਣ ਗੱਲ ਕਰਦੇ ਹਾਂ ਛੇ ਜੂਨ ਦਾ ਅਗਲੇ ਵਰਤਾਰੇ ਦੀ। ਸਿੱਖ ਸੰਗਤਾਂ ਦੇ ਰੋਹ ਨੂੰ ਵੇਖਦਿਆਂ ਨਿਰੰਕਾਰੀਆਂ ਉੱਤੇ ਪਰਚਾ ਦਰਜ ਹੋ ਗਿਆ। ਇਹ ਜਦੋਂ ਨਿਰੰਕਾਰੀ ਕਾਂਡ ਵਾਪਰਿਆ, ਉਹਦੀ ਗੱਲ ਪਿੱਛੇ ਚੱਲ ਰਹੀ ਸੀ, ਉਹਦਾ ਕੁਝ ਪਾਰਟ ਹੈ ਉਹ ਰਹਿੰਦਾ, ਉਹਦੇ ਬਾਰੇ ਗੱਲ ਕਰਦੇ ਹਾਂ। ਕਈ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ। ਅੰਮ੍ਰਿਤਸਰ ਨਿਰੰਕਾਰੀ ਡੇਰੇ ਦੀ ਤਲਾਸ਼ੀ ਲੈਣ ਦੇ ਕਈ ਨਜਾਇਜ਼ ਹਥਿਆਰ ਵੀ ਬਰਾਮਦ ਹੋ ਗਏ। ਡੀਸੀ ਨਿਰੰਜਨ ਸਿੰਘ ਉੱਤੇ ਵੀ ਪਰਚਾ ਦਰਜ ਹੋ ਗਿਆ, ਪਰ ਨਿਰੰਕਾਰੀ ਮੁਖੀ ਗੁਰਬਚਨ ਸਿੰਘ ਨੂੰ ਗ੍ਰਿਫਤਾਰ ਕਰਨ ਲਈ ਪ੍ਰਧਾਨ ਮੰਤਰੀ ਦੀ ਪੋਜੀਸ਼ਨ ਲੈਣੀ ਪਈ, ਪਰਮਿਸ਼ਨ ਲੈਣੀ ਪਈ। ਮੁਰਾਰਜੀ ਦੇਸਾਈ ਨੇ ਉਸ ਨੂੰ ਪੂਰਾ ਭਰੋਸਾ ਦਿੰਦਿਆਂ ਹੋਇਆਂ ਕਾਨੂੰਨ ਦੇ ਸਤਿਕਾਰ ਵਿੱਚ ਗ੍ਰਿਫਤਾਰੀ ਦੇਣ ਲਈ ਕਿਹਾ। ਇਸ ਖੂਨੀ ਕਾਂਡ ਨੇ ਦੇਸ਼ ਭਰ ਦੇ ਸਿੱਖਾਂ ਨੂੰ ਰੂਣ ਕੇ ਹਲੂਣ ਤੇ ਜਗਾ ਦਿੱਤਾ। ਉਹ ਨਿਰੰਕਾਰੀਆਂ ਦੇ ਵਿਰੋਧ ਵਿੱਚ ਸੜਕਾਂ ਤੇ ਉਤਰ ਆਏ। ਸਤਾਰਾਂ ਮਈ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੀਵਾਨ ਹਾਲ ਮੰਜੀ ਸਾਹਿਬ ਵਿਖੇ ਬੁਲਾਏ ਸਿੱਖ ਵਿਦਵਾਨਾਂ ਅਤੇ ਸਮੂਹ ਸਿੱਖ ਜਥੇਬੰਦੀਆਂ ਦੇ ਇਕੱਠ ਵਿੱਚ ਨਿਰੰਕਾਰੀਆਂ ਨਾਲ ਲਕੀਰ ਖਿੱਚਣ ਲਈ ਇੱਕ ਮਤਾ ਪਾਸ ਹੋਇਆ ਸੀ, ਜਿਸ ਦੇ ਆਧਾਰ ਤੇ ਅਕਾਲ ਤਖਤ ਵੱਲੋਂ ਦਸ ਜੂਨ ਉੱਨੀ ਸੌ ਅਠੱਤਰ ਨੂੰ ਨਿਰੰਕਾਰੀਆਂ ਦਾ ਮੁਕੰਮਲ ਬਾਈਕਾਟ ਕਰਨ ਅਤੇ ਰੋਟੀ ਬੇਟੀ ਦੀ ਕੋਈ ਸਾਂਝ ਨਾ ਰੱਖਣ ਦਾ ਹੁਕਮਨਾਮਾ ਜਾਰੀ ਕਰ ਦਿੱਤਾ ਗਿਆ। ਹੁਕਮਨਾਮੇ ਦੇ ਸ਼ਬਦ ਸਨ, ਇਸ ਧਰਮ ਸ਼ਤਰੂ ਤੇ ਮਨੁੱਖ ਮਾਤਰ ਲਈ ਹਾਨੀਕਾਰਕ ਟੋਲੇ ਦਾ ਹਰ ਯੋਗ ਤਰੀਕੇ ਨਾਲ ਵਿਰੋਧ ਕੀਤਾ ਜਾਵੇ ਅਤੇ ਇਸ ਨੂੰ ਸਮਾਜ ਅਤੇ ਸੰਗਤ ਵਿੱਚ ਵਧਣ ਫੈਲਣ ਨਾ ਦਿੱਤਾ ਜਾਵੇ। ਇਸ ਹੁਕਮਨਾਮੇ ਬਾਰੇ ਬਾਦਲ ਸਰਕਾਰ ਨੇ ਆਪਣੀ ਸੰਘੀ ਭਾਈਵਾਲਾਂ ਨੂੰ ਸਪਸ਼ਟੀਕਰਨ ਦਿੰਦਿਆਂ ਕਿਹਾ, ਇਹ ਉਹਨਾਂ ਸਿੱਖਾਂ ਲਈ ਹੈ ਜਿਨ੍ਹਾਂ ਦਾ ਅਕਾਲ ਤਖਤ ਤੇ ਵਿਸ਼ਵਾਸ ਹੈ। ਦੂਜੇ ਲੋਕਾਂ ਜਾਂ ਸਰਕਾਰ ਦੇ ਕੰਮਾਂ ਕਾਜਾਂ ਤੇ ਇਸ ਦਾ ਕੋਈ ਅਸਰ ਨਹੀਂ ਪਵੇਗਾ।
ਪਰ ਸੰਤ ਭਿੰਡਰਾਂ ਵਾਲਿਆਂ ਨੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੁੰਦੇ ਸਾਰ ਨਿਰੰਕਾਰੀ ਡੇਰਿਆਂ ਨੂੰ ਤਾਲੇ ਲਵਾਉਣ ਲਈ ਸੰਘਰਸ਼ ਛੇੜ ਦਿੱਤਾ। ਸੋਲਾਂ ਅਗਸਤ ਉੱਨੀ ਸੌ ਅਠੱਤਰ ਨੂੰ ਸੰਤ ਕਰਤਾਰ ਸਿੰਘ ਦੀ ਬਰਸੀ ਉੱਤੇ ਸੰਤ ਜਰਨੈਲ ਸਿੰਘ ਨੇ ਐਲਾਨ ਕਰ ਦਿੱਤਾ ਕਿ ਉਹ ਵੀਹ ਅਗਸਤ ਨੂੰ ਹੁਕਮਨਾਮਾ ਲਾਗੂ ਕਰਵਾਉਣ ਲਈ ਅੰਮ੍ਰਿਤਸਰ ਦਾ ਨਿਰੰਕਾਰੀ ਭਵਨ ਬੰਦ ਕਰਾਉਣਗੇ। ਸੋ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨਿਰੰਕਾਰੀਆਂ ਦੇ ਕਾਫੀ ਪੱਖ ਦੇ ਵਿੱਚ ਸੀ। ਨਿਰੰਕਾਰੀਆਂ ਦੇ ਪੱਖ 'ਚ ਇੰਦਰਾ ਗਾਂਧੀ ਦੀ ਹੁਣ ਇੱਕ ਵੀਡੀਓ ਵੀ ਚੱਲ ਰਹੀ ਹੈ, ਉਹ ਸ਼ਾਇਦ ਤੁਸੀਂ ਵੇਖੀ ਹੋਵੇਗੀ। ਸਤਾਰਾਂ ਅਗਸਤ ਨੂੰ ਬਾਬਾ ਬਕਾਲਾ ਰੱਖੜ ਪੁੰਨਿਆ ਦੇ ਮੇਲੇ ਤੇ ਉਹਨਾਂ ਨੇ ਇਸ ਪ੍ਰਣ ਨੂੰ ਦੁਹਰਾਇਆ ਤਾਂ ਉੱਥੇ ਮੌਜੂਦ ਜੀਵਨ ਸਿੰਘ ਉਮਰਾ ਨੰਗਲ ਨੇ ਕਿਹਾ, ਮੈਂ ਜਰਨੈਲ ਨੂੰ ਕਹਿਣਾ ਤੂੰ ਭਵਨ ਬੰਦ ਕਰਾਈਂ, ਮੈਂ ਖੁਲਵਾਵਾਂਗਾ ਤੇ ਨਾਲੇ ਬੰਦ ਕਰਵਾਉਣ ਵਾਲਿਆਂ ਨੂੰ ਗੋਲੀ ਨਾਲ ਉਡਾਵਾਂਗਾ। ਸੋ ਜੀਵਨ ਸਿੰਘ ਉਮਰਾ ਨੰਗਲ ਅਕਾਲੀ ਲੀਡਰ ਸੀ ਜੋ ਭਿੰਡਰਾਂ ਵਾਲਿਆਂ ਦੇ ਐਂਟੀ ਚੱਲਦਾ ਸੀ। ਉਮਰਾ ਨੰਗਲ ਦੇ ਇਸ ਬਿਆਨ ਨਾਲ ਸੰਗਤਾਂ ਉਸਦੇ ਗਲ ਪੈ ਗਈਆਂ। ਇਹ ਉਮਰਾ ਨੰਗਲ ਉਹੀ ਉਮਰਾ ਨੰਗਲ ਆ ਜੋ ਆਈ ਜੀ ਉਮਰਾ ਨੰਗਲ ਨੇ ਪਰਮਰਾਜ, ਇਹਨਾਂ ਦੇ ਉਹ ਦਾਦਾ ਸੀਗੇ। ਫਿਰ ਜਥੇਦਾਰ ਮੋਹਨ ਸਿੰਘ ਤੁੜ ਨੇ ਮੌਕਾ ਸੰਭਾਲਦਿਆਂ ਕਿਹਾ, ਮੈਂ ਭਵਨ ਬੰਦ ਕਰਵਾਉਣ ਲਈ ਸੰਤ ਜਰਨੈਲ ਸਿੰਘ ਦੇ ਨਾਲ ਜਾਵਾਂਗਾ। ਸੰਤ ਜਰਨੈਲ ਸਿੰਘ ਦੀ ਦ੍ਰਿੜਤਾ ਵੇਖ ਕੇ ਪੁਲਿਸ ਨੇ ਪਹਿਲਾਂ ਹੀ ਭਵਨ ਬੰਦ ਕਰਵਾ ਦਿੱਤਾ। ਇਸ ਤੋਂ ਬਾਅਦ ਸੰਤ ਭਿੰਡਰਾਂ ਵਾਲਿਆਂ ਨੇ ਪੰਜਾਬ ਦੇ ਸਾਰੇ ਡੇਰੇ ਤਾਂ ਬੰਦ ਕਰਵਾ ਹੀ ਦਿੱਤੇ, ਪੰਜਾਬ ਤੋਂ ਬਾਹਰ ਵੀ ਨਿਰੰਕਾਰੀ ਸਮਾਗਮਾਂ ਨੂੰ ਠੱਲ੍ਹ ਪਾ ਦਿੱਤੀ, ਜਿਸ ਦੌਰਾਨ ਕਈ ਜਗ੍ਹਾ ਸਿੱਖਾਂ ਨੂੰ ਸ਼ਹੀਦੀਆਂ ਦੇਣੀਆਂ ਪਈਆਂ। ਯੂਪੀ ਦੇ ਆਜ਼ਮਗੜ੍ਹ ਅਤੇ ਇਲਾਹਾਬਾਦ ਵਿੱਚ ਗੁਰਬਚਨੇ ਦੇ ਪੱਚੀ ਸਤੰਬਰ ਦੇ ਸਮਾਗਮ ਨਾ ਹੋਣ ਦਿੱਤੇ ਤਾਂ ਉੱਥੋਂ ਚੱਲ ਕੇ ਉਹ ਕਾਨਪੁਰ ਪਹੁੰਚਿਆ, ਜਿੱਥੇ ਛੱਬੀ ਸਤੰਬਰ ਉੱਨੀ ਸੌ ਅਠੱਤਰ ਨੂੰ ਸਿੱਖਾਂ ਨੇ ਇਸ ਦਾ ਭਾਰੀ ਵਿਰੋਧ ਕੀਤਾ। ਇੱਥੇ ਅੱਠ ਸਿੱਖ ਸ਼ਹੀਦ ਅਤੇ ਪੰਦਰਾਂ ਜ਼ਖਮੀ ਹੋ ਗਏ। ਇਹ ਟੱਕਰ ਦੌਰਾਨ ਇੱਕ ਸੂਰਬੀਰ ਨੌਜਵਾਨ ਜਗਜੀਤ ਸਿੰਘ, ਜੋ ਗੱਤਕੇ ਦਾ ਪੂਰਾ ਮਾਹਿਰ ਸੀ, ਨਿਰੰਕਾਰੀ ਗੁਰਬਚਨੇ ਦੇ ਕਮਰੇ ਤੱਕ ਪਹੁੰਚ ਗਿਆ, ਪਰ ਇਸ ਤੋਂ ਪਹਿਲਾਂ ਕਿ ਉਹ ਵਾਰ ਕਰਦਾ, ਗੁਰਬਚਨੇ ਦੀ ਨਿੱਜੀ ਸੈਨਾ ਦੇ ਇੱਕ ਮੈਂਬਰ ਨੇ ਉਸ ਨੂੰ ਗੋਲੀ ਮਾਰ ਦਿੱਤੀ। ਇਸ ਤੋਂ ਬਾਅਦ ਵੀ ਸਿੱਖਾਂ ਵੱਲੋਂ ਨਿਰੰਕਾਰੀ ਵਿਰੋਧ ਦਾ ਇਹ ਸਿਲਸਿਲਾ ਰੁਕਿਆ ਨਹੀਂ, ਪਰ ਕੇਂਦਰ ਸਰਕਾਰ ਉਸ ਦੀ ਨੰਗੀ ਚਿੱਟੀ ਪੁਸ਼ਤ ਪਨਾਹੀ ਤੇ ਉਤਰ ਆਈ ਸੀ। ਦਿੱਲੀ ਵਿੱਚ ਸਿੱਖਾਂ ਦੇ ਭਾਰੀ ਵਿਰੋਧ ਦੇ ਬਾਵਜੂਦ ਦੇਸਾਈ ਸਰਕਾਰ ਨੇ ਨਿਰੰਕਾਰੀਆਂ ਨੂੰ ਆਪਣਾ ਸਤਸੰਗ ਕਰਨ ਦੀ ਮਨਜ਼ੂਰੀ ਦੇ ਦਿੱਤੀ। ਚਾਰ ਪੰਜ ਛੇ ਚਾਰ ਪੰਜ ਛੇ ਨਵੰਬਰ ਉੱਨੀ ਸੌ ਅਠੱਤਰ ਨੂੰ ਰਾਮਲੀਲਾ ਗਰਾਊਂਡ ਦੀ ਥਾਂ ਇਹਨਾਂ ਨੂੰ ਇੰਡੀਆ ਗੇਟ ਦਾ ਖੁੱਲ੍ਹਾ ਮੈਦਾਨ ਦੇ ਦਿੱਤਾ। ਚਾਰ ਤਰੀਕ ਨੂੰ ਵਿਰੋਧ ਕਰਨ ਗਏ ਦੋ ਸੌ ਅਠਵੰਜਾ ਸਿੱਖ ਗ੍ਰਿਫਤਾਰ ਕਰ ਲਏ ਅਤੇ ਬੰਗਲਾ ਸਾਹਿਬ ਗੁਰਦੁਆਰੇ ਦੀ ਸਖਤ ਘੇਰਾਬੰਦੀ ਕਰ ਦਿੱਤੀ। ਪੰਜ ਨਵੰਬਰ ਨੂੰ ਭਾਰੀ ਗਿਣਤੀ ਵਿੱਚ ਸਿੱਖ ਫਿਰ ਗੁਰਦੁਆਰਾ ਬੰਗਲਾ ਸਾਹਿਬ ਇਕੱਠੇ ਹੋ ਗਏ ਤਾਂ ਦਿੱਲੀ ਪੁਲਿਸ ਨੇ ਗੁਰਦੁਆਰਾ ਸਾਹਿਬ ਅੰਦਰ ਅੱਥਰੂ ਗੈਸ ਦੇ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ, ਜਿਸ ਸਦਕਾ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਕੋਹਲੀ ਸਮੇਤ ਤਿੰਨ ਸਿੰਘ ਸ਼ਹੀਦ ਹੋ ਗਏ। ਸਰਕਾਰ ਨੇ ਬੰਗਲਾ ਸਾਹਿਬ ਵਾਲੇ ਇਲਾਕੇ ਵਿੱਚ ਕਰਫਿਊ ਲਾ ਦਿੱਤਾ।
ਪਰ ਨਿਰੰਕਾਰੀਆਂ ਦਾ ਸਮਾਗਮ ਛੇ ਤਰੀਕ ਤੱਕ ਨਿਰਵਿਘਨ ਚੱਲਦਾ ਰਿਹਾ। ਦਿੱਲੀ ਕਾਰਪੋਰੇਸ਼ਨ ਦਾ ਜਨਸੰਘੀ ਮੇਅਰ ਰਜਿੰਦਰ ਕੁਮਾਰ ਗੁਪਤਾ ਇਸ ਜਲਸੇ ਵਿੱਚ ਨਿਰੰਕਾਰੀ ਮੁਖੀ ਦੀ ਤੁਲਨਾ ਸਵਾਮੀ ਵਿਵੇਕਾਨੰਦ ਤੁਲਨਾ ਸਵਾਮੀ ਵਿਵੇਕਾਨੰਦ ਨਾਲ ਕਰਕੇ ਕਹਿ ਰਿਹਾ ਸੀ ਕਿ ਉਹ ਵੀ ਵਿਸ਼ਵ ਭਾਈਚਾਰੇ ਨੂੰ ਉਭਾਰਨ ਦਾ ਪਵਿੱਤਰ ਕਾਰਜ ਕਰ ਰਹੇ ਹਨ। ਸਰਦਾਰ ਹੁਕਮਤ ਸਿੰਘ ਨੇ ਲੈਫਟੀਨੈਂਟ ਗਵਰਨਰ ਤੱਕ ਪਹੁੰਚ ਕੀਤੀ ਤਾਂ ਉਸ ਦਾ ਜਵਾਬ ਸੀ ਕਿ ਮੈਨੂੰ ਜੋ ਉੱਪਰੋਂ ਸਰਕਾਰ ਹੁਕਮ ਕਰਦੀ ਹੈ, ਮੈਂ ਕਰੀ ਜਾਂਦਾ ਹਾਂ। ਜਦੋਂ ਜਨਤਾ ਪਾਰਟੀ ਸਰਕਾਰ ਵਿੱਚ ਸ਼ਾਮਲ ਮੰਤਰੀ ਧੰਨਾ ਸਿੰਘ ਗੁਲਸ਼ਨ ਅਤੇ ਸੁਰਜੀਤ ਸਿੰਘ ਬਰਨਾਲਾ ਨੇ ਅਸਤੀਫੇ ਦੇਣ ਦੀ ਧਮਕੀ ਦਿੱਤੀ ਤਾਂ ਜਾ ਕੇ ਥੋੜ੍ਹਾ ਅਸਰ ਹੋਇਆ। ਫੜੇ ਹੋਏ ਬੰਦੇ ਰਿਹਾਅ ਕਰ ਦਿੱਤੇ ਅਤੇ ਬੰਗਲਾ ਸਾਹਿਬ ਇਲਾਕੇ ਤੋਂ ਕਰਫਿਊ ਹਟਾ ਲਿਆ ਗਿਆ। ਇਨ੍ਹਾਂ ਘਟਨਾਵਾਂ ਲਈ ਨਿਰੰਕਾਰੀ ਮੁਖੀ ਨੂੰ ਦੋਸ਼ੀ ਕਿਸ ਨੇ ਠਹਿਰਾਉਣਾ ਸੀ? ਉਲਟਾ ਅੰਮ੍ਰਿਤਸਰ ਖੂਨੀ ਕਾਂਡ ਦੇ ਚੱਲੇ ਮੁਕੱਦਮੇ ਵਿੱਚੋਂ ਵੀ ਉਹ ਲਾਲਾ ਜਗਤ ਨਰਾਇਣ ਅਤੇ ਜੀਵਨ ਸਿੰਘ ਉਮਰਾ ਨੰਗਲ ਦੀ ਗਵਾਹੀ ਤੇ ਆਪਣੇ ਬਾਹਠ ਸਾਥੀਆਂ ਸਮੇਤ ਬਰੀ ਹੋ ਗਿਆ। ਲੋਕ ਸਭਾ ਚੋਣਾਂ ਤੋਂ ਦੋ ਦਿਨ ਪਹਿਲਾਂ ਚਾਰ ਜਨਵਰੀ ਉੱਨੀ ਸੌ ਅੱਸੀ ਨੂੰ ਆਰ ਐਸ ਗੁਪਤਾ ਦੀ ਅਦਾਲਤ ਨੇ ਉਹਨਾਂ ਇਕਾਹਠ ਬੰਦਿਆਂ ਨੂੰ ਆਤਮ ਰੱਖਿਆ ਤਹਿਤ ਗੋਲੀ ਚਲਾਉਣ ਕਰਕੇ ਦੋਸ਼ ਮੁਕਤ ਅਤੇ ਇੱਕ ਬੰਦੇ ਨੂੰ ਨਜਾਇਜ਼ ਹਥਿਆਰ ਰੱਖਣ ਕਰਕੇ ਇੱਕ ਸਾਲ ਦੀ ਸਜ਼ਾ ਸੁਣਾਈ। ਬਰੀ ਹੋਣ ਤੋਂ ਬਾਅਦ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਲਈ ਉਸਨੇ ਖੁਦ ਨੂੰ ਬੰਦੀ ਛੋੜ ਸਤਿਗੁਰੂ ਤੋਂ ਵੱਡਾ ਹੋਣ ਦਾ ਦਾਅਵਾ ਕੀਤਾ। ਨਿਰੰਕਾਰੀਆਂ ਨਾਲ ਹੋਏ ਵੱਡੇ ਟਕਰਾਅ ਦੀ ਪਿੱਠ ਭੂਮੀ ਵਿੱਚ ਇਹ ਚਿੱਟੇ ਦਿਨ ਵਾਂਗ ਸਾਫ਼ ਹੋ ਗਿਆ ਸੀ ਕਿ ਸਰਕਾਰ ਚਾਹੇ ਕਿਸੇ ਵੀ ਪਾਰਟੀ ਦੀ ਹੋਵੇ, ਕੇਂਦਰ ਹਮੇਸ਼ਾ ਸਿੱਖਾਂ ਖਿਲਾਫ ਉੱਠਣ ਵਾਲਿਆਂ ਦੀ ਪਿੱਠ ਹੀ ਨਹੀਂ ਥਾਪੜੇਗਾ, ਬਲਕਿ ਉਹਨਾਂ ਨੂੰ ਹਰ ਹੀਲੇ ਬਚਾਏਗਾ ਵੀ। ਇਸੇ ਟਕਰਾਅ ਨੇ ਇਹ ਵੀ ਸਾਬਤ ਕੀਤਾ ਕਿ ਭਾਵੇਂ ਜਾਨ ਦੀ ਬਾਜ਼ੀ ਹੀ ਕਿਉਂ ਨਾ ਲਾਉਣੀ ਪਵੇ, ਸੰਤ ਜਰਨੈਲ ਸਿੰਘ ਹਰ ਹਾਲਤ ਵਿੱਚ ਸਿੱਖਾਂ ਦੇ ਹੱਕ ਵਿੱਚ ਖੜ੍ਹੇਗਾ ਵੀ ਅਤੇ ਲੜੇਗਾ ਵੀ। ਬਾਦਲ ਸਰਕਾਰ ਨੇ ਉਸ ਦੇ ਖਿਲਾਫ ਕਿਸੇ ਵੀ ਅਦਾਲਤ ਵਿੱਚ ਅਪੀਲ ਤੱਕ ਨਾ ਕੀਤੀ। ਇਹ ਅੱਗ ਜੋ ਨਿਰੰਕਾਰੀਆਂ ਨੇ ਸਰਕਾਰਾਂ ਦੀ ਸਹਿ ਤੇ ਬਾਲੀ ਸੀ, ਦੇ ਭਾਂਬੜ ਉਦੋਂ ਤੱਕ ਬਲਦੇ ਰਹੇ ਜਦੋਂ ਤੱਕ ਨਿਰੰਕਾਰੀ ਮੁਖੀ ਗੁਰਬਚਨ ਸਿੰਘ ਖੁਦ ਸੁਆਹ ਨਹੀਂ ਹੋ ਗਿਆ। ਨਿਰੰਕਾਰੀ ਮੁਖੀ ਅਤੇ ਹੋਰਨਾਂ ਦੇ ਬਰੀ ਹੋ ਜਾਣ ਤੇ ਸਿੰਘਾਂ ਨੇ ਉਹਨਾਂ ਨੂੰ ਸਜ਼ਾ ਦੇਣ ਦੀ ਜ਼ਿੰਮੇਵਾਰੀ ਆਪਣੇ ਸਿਰ ਲੈ ਲਈ। ਅਖੰਡ ਕੀਰਤਨੀ ਜਥੇ ਦੇ ਨੌਜਵਾਨਾਂ ਨੇ ਬੱਬਰ ਖਾਲਸਾ ਨਾਂ ਦੀ ਜਥੇਬੰਦੀ ਬਣਾ ਕੇ ਨਿਰੰਕਾਰੀਆਂ ਖਿਲਾਫ ਸਿੱਧੇ ਐਕਸ਼ਨ ਸ਼ੁਰੂ ਕਰ ਦਿੱਤੇ, ਜਿਸ ਵਿੱਚ ਕਈ ਨਿਰੰਕਾਰੀ ਪਾਰ ਬੋਲ ਗਏ। ਪਰ ਅਜੇ ਵੀ ਸਿੱਖਾਂ ਦਾ ਗੁੱਸਾ ਸ਼ਾਂਤ ਨਹੀਂ ਹੋਇਆ। ਜਦੋਂ ਉਹ ਬਰੀ ਹੋ ਕੇ ਬੰਦੀ ਛੋੜ ਹੋਣ ਦੀਆਂ ਡੀਂਗਾਂ ਮਾਰ ਰਿਹਾ ਸੀ ਤਾਂ ਸਿੰਘਾਂ ਨੇ ਉਸ ਨੂੰ ਧੁਰ ਦੀ ਟਿਕਟ ਦੇਣ ਦੀ ਤਿਆਰੀ ਕਰ ਲਈ। ਸੰਤ ਜਰਨੈਲ ਸਿੰਘ ਨੇ ਅਸ਼ੀਰਵਾਦ ਸੰਤ ਜਰਨੈਲ ਸਿੰਘ ਦੇ ਅਸ਼ੀਰਵਾਦ ਨਾਲ ਭਾਈ ਕਾਬਲ ਸਿੰਘ ਅਤੇ ਅਖੰਡ ਕੀਰਤਨੀ ਜਥੇ ਨਾਲ ਸੰਬੰਧਿਤ ਰਹੇ ਭਾਈ ਰਣਜੀਤ ਸਿੰਘ ਹੋਰਾਂ ਨੇ ਹੋਰਾਂ ਉੱਤੇ ਗੁਰੂ ਦੀ ਬਖਸ਼ਿਸ਼ ਹੋਈ। ਇੱਕ ਪ੍ਰੋਗਰਾਮ ਤੋਂ ਪਰਤਦਾ ਹੋਇਆ ਗੁਰਬਚਨਾ ਚੌਵੀ ਅਪ੍ਰੈਲ ਉੱਨੀ ਸੌ ਅੱਸੀ ਨੂੰ ਰਾਤ ਸਾਢੇ ਦਸ ਵਜੇ ਆਪਣੇ ਡੇਰੇ ਵਿੱਚ ਵੜਦਾ ਹੀ ਮਾਰਿਆ ਗਿਆ। ਉਸ ਦੀ ਨਿੱਜੀ ਸੈਨਾ ਦਾ ਮੁਖੀ ਪ੍ਰਤਾਪ ਸਿੰਘ ਵੀ ਉਸ ਦੇ ਨਾਲ ਹੀ ਮਾਰਿਆ ਗਿਆ। ਇਸ ਕਤਲ ਤੇ ਸੰਤ ਭਿੰਡਰਾਂਵਾਲਾ ਨੇ ਆਪਣੀ ਖੁਸ਼ੀ ਜ਼ਾਹਰ ਕਰਦਿਆਂ ਖੁੱਲ੍ਹੇਆਮ ਐਲਾਨ ਕੀਤਾ ਕਿ ਉਹ ਨਰਕਧਾਰੀ ਗੁਰਬਚਨੇ ਨੂੰ ਸੋਧਣ ਵਾਲੇ ਸਿੰਘਾਂ ਨੂੰ ਸੋਨੇ ਨਾਲ ਤੋਲਣਗੇ। ਉਹਨਾਂ ਨੇ ਇਸ ਵਾਸਤੇ ਨੱਬੇ ਕਿੱਲੋ ਸੋਨਾ ਇਕੱਠਾ ਵੀ ਕਰ ਲਿਆ ਸੀ ਤੇ ਛੇ ਜੂਨ ਤੋਂ ਬਾਅਦ ਫੌਜ ਨੇ ਜੋ ਛੇ ਜੂਨ ਤੋਂ ਬਾਅਦ ਫੌਜ ਨੇ ਗਾਇਬ ਕਰ ਦਿੱਤਾ। ਸੰਤ ਜਰਨੈਲ ਸਿੰਘ ਨੂੰ ਇਸ ਕਤਲ ਲਈ ਸ਼ਾਮਲ ਤਫਤੀਸ਼ ਕਰ ਲਿਆ ਗਿਆ, ਜਿਸ ਕਰਕੇ ਜਿਸ ਕਰਕੇ ਸੀਬੀਆਈ ਦੇ ਡੀਆਈਜੀ ਸ਼ੇਖਰ ਦੀ ਅਗਵਾਈ ਹੇਠ ਇੱਕ ਟੀਮ ਵੱਲੋਂ ਪੰਜ ਮਈ ਉੱਨੀ ਸੌ ਅੱਸੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਮ੍ਰਿਤਸਰ ਵਾਲੇ ਅੰਮ੍ਰਿਤਸਰ ਵਾਲੇ ਦਫ਼ਤਰ ਵਿੱਚ ਸੰਤ ਜੀ ਤੋਂ ਘੰਟਿਆਂ ਬੱਧੀ ਪੁੱਛਗਿੱਛ ਕੀਤੀ। ਦਿੱਲੀ ਤੋਂ ਆਏ ਇਹਨਾਂ ਅਧਿਕਾਰੀਆਂ ਨੇ ਸੰਤਾਂ ਨੂੰ ਫਸਾਉਣ ਦੀ ਪੂਰੀ ਵਾਹ ਲਾਈ, ਪਰ ਸੰਤਾਂ ਦੀ ਸਪਸ਼ਟਤਾ ਅਤੇ ਹਾਜ਼ਰ ਜਵਾਬੀ ਨੇ ਉਹਨਾਂ ਦੀ ਤਸੱਲੀ ਕਰਵਾ ਦਿੱਤੀ ਅਤੇ ਉਹ ਖਾਲੀ ਹੱਥ ਵਾਪਸ ਪਰਤ ਗਏ। ਸਿੱਖਾਂ ਵਿੱਚ ਸੰਤ ਜਰਨੈਲ ਸਿੰਘ ਦਾ ਪ੍ਰਭਾਵ ਬਹੁਤ ਜ਼ਿਆਦਾ ਵੱਧ ਚੁੱਕਿਆ ਸੀ, ਜਿਸ ਕਰਕੇ ਸਰਕਾਰ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਹਿੰਮਤ ਨਾ ਕਰ ਸਕੀ। ਉਲਟਾ ਦੇਸ਼ ਦੇ ਗ੍ਰਹਿ ਮੰਤਰੀ ਗਿਆਨੀ ਜ਼ੈਲ ਸਿੰਘ ਨੂੰ ਪਾਰਲੀਮੈਂਟ ਵਿੱਚ ਬਿਆਨ ਦੇਣਾ ਪਿਆ ਕਿ ਪੁੱਛਗਿੱਛ ਦੌਰਾਨ ਸੰਤ ਜਰਨੈਲ ਸਿੰਘ ਦਾ ਨਿਰੰਕਾਰੀ ਮੁਖੀ ਦੇ ਕਤਲ ਨਾਲ ਕੋਈ ਸਬੰਧ ਸਥਾਪਿਤ ਨਹੀਂ ਹੋ ਪਾਇਆ, ਇਸ ਲਈ ਉਹ ਨਿਰਦੋਸ਼ ਹਨ ਅਤੇ ਸਰਕਾਰ ਦਾ ਉਹਨਾਂ ਨੂੰ ਗ੍ਰਿਫਤਾਰ ਕਰਨ ਦਾ ਕੋਈ ਇਰਾਦਾ ਨਹੀਂ। ਉਹ ਦੇਸ਼ ਦੇ ਕਿਸੇ ਵੀ ਹਿੱਸੇ ਵਿੱਚ ਪ੍ਰਚਾਰ ਕਰਨ ਲਈ ਆਜ਼ਾਦ ਹਨ। ਇੰਦਰਾ ਗਾਂਧੀ ਨੇ ਸੱਤਾ ਵਿੱਚ ਵਾਪਸੀ ਕਰਦਿਆਂ ਸਾਰ ਹੀ ਗ੍ਰਹਿ ਸਕੱਤਰ ਟੀ ਐਨ ਚਤੁਰਵੇਦੀ ਦੀ ਰਿਪੋਰਟ ਤੇ ਸਤਾਰਾਂ ਫਰਵਰੀ ਉੱਨੀ ਸੌ ਅੱਸੀ ਨੂੰ ਪੰਜਾਬ ਦੀ ਅਕਾਲੀ ਜਨ ਸੰਘ ਸਰਕਾਰ ਤੋੜ ਦਿੱਤੀ। ਸਰਕਾਰ ਵੱਲੋਂ ਵਿਹਲੇ ਹੋ ਕੇ ਅਕਾਲੀ ਆਪਸ ਵਿੱਚ ਉਲਝ ਗਏ। ਪ੍ਰਧਾਨ ਜਗਦੇਵ ਸਿੰਘ ਤਲਵੰਡੀ ਖਿਲਾਫ ਬਗਾਵਤ ਕਰਕੇ ਪ੍ਰਕਾਸ਼ ਸਿੰਘ ਬਾਦਲ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਲੈ ਆਇਆ। ਇੱਧਰ ਪੱਲੜਾ ਭਾਰੀ ਵੇਖ ਗੁਰਬਚਨ ਸਿੰਘ ਗੁਰਚਰਨ ਸਿੰਘ ਟੌਹੜਾ ਵੀ ਤਲਵੰਡੀ ਦਾ ਸਾਥ ਛੱਡ ਗਿਆ। ਤਲਵੰਡੀ ਨੇ ਇਕੱਲਾ ਰਹਿ ਜਾਣ ਦੇ ਬਾਵਜੂਦ ਸੰਤ ਲੌਂਗੋਵਾਲ ਨੂੰ ਪ੍ਰਧਾਨ ਮੰਨਣ ਦੀ ਬਜਾਏ ਆਪਣਾ ਵੱਖ ਅਕਾਲੀ ਦਲ ਬਣਾ ਲਿਆ ਅਤੇ ਸਰਦਾਰ ਕਪੂਰ ਸਿੰਘ ਵੱਲੋਂ ਤਿਆਰ ਕੀਤੇ ਅਨੰਦਪੁਰ ਦੇ ਮਤੇ ਵਿੱਚ ਯੂਪੀ ਦੇ ਕੁਝ ਇਲਾਕਿਆਂ ਦਾ ਵਾਧਾ ਕਰਕੇ ਉਸ ਦੀ ਪੂਰਤੀ ਲਈ ਦਿੱਲੀ ਦਾ ਮੋਰਚਾ ਲਾਇਆ ਅਤੇ ਗ੍ਰਿਫਤਾਰੀ ਦੇ ਕੇ ਤਿਹਾੜ ਜੇਲ੍ਹ ਜਾ ਬੈਠਾ। ਜਥੇਦਾਰ ਤਲਵੰਡੀ ਦੀ ਪ੍ਰਧਾਨਗੀ ਹੇਠ ਲੁਧਿਆਣੇ ਅਕਤੂਬਰ ਉੱਨੀ ਸੌ ਅਠੱਤਰ ਵਿੱਚ ਹੋਈ ਅਠਾਰ੍ਹਵੀਂ ਅਕਾਲੀ ਕਾਨਫਰੰਸ ਦੌਰਾਨ ਸਾਰੇ ਅਕਾਲੀ ਅਨੰਦਪੁਰ ਸਾਹਿਬ ਵਾਲੇ ਮਤੇ ਤੇ ਆਧਾਰਿਤ ਮਤ ਮਤਾ ਵੀ ਪਾਸ ਕਰ ਚੁੱਕੇ ਸਨ, ਪਰ ਭਾਰਤ ਸਰਕਾਰ ਵੱਲੋਂ ਇਸ ਮਤੇ ਨੂੰ ਵੱਖਵਾਦੀ ਕਹਿ ਕੇ ਭੰਡਣ ਅਤੇ ਹੁਣ ਤਲਵੰਡੀ ਧੜੇ ਵੱਲੋਂ ਵੱਖ ਹੋਣ ਤੇ ਉਹ ਹੋਰਨਾਂ ਪਾਸਿਆਂ ਨੂੰ ਸਰਕ ਰਹੇ ਸਨ। ਉਹਨਾਂ ਨੇ ਛੱਬੀ ਜੁਲਾਈ ਉੱਨੀ ਸੌ ਇਕਿਆਸੀ ਨੂੰ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਵਿਸ਼ਵ ਸਿੱਖ ਕਨਫਰੇ ਕਨ ਕਨਵੈਨਸ਼ਨ ਬੁਲਾਈ, ਜਿਸ ਦੀ ਪ੍ਰਧਾਨਗੀ ਕਰਦਿਆਂ ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਛਿਆਲੀ ਮੰਗਾਂ ਦਾ ਇੱਕ ਚਾਰਟਰ ਪੇਸ਼ ਕਰ ਦਿੱਤਾ। ਇਸ ਸਮੇਂ ਦੌਰਾਨ ਸੰਤ ਜਰਨੈਲ ਸਿੰਘ ਆਪਣੀਆਂ ਪੰਥਕ ਸਰਗਰਮੀਆਂ ਵਿੱਚ ਰੁੱਝੇ ਹੋਏ ਸਨ। ਉਹਨਾਂ ਦੀਆਂ ਇਹਨਾਂ ਸਰਗਰਮੀਆਂ ਦਾ ਆਲੋਚਨ ਆਲੋਚਕ ਬਣਿਆ ਲਾਲਾ ਜਗਤ ਨਰਾਇਣ ਸਾਰੀਆਂ ਹੱਦਾਂ ਪਾਰ ਕਰ ਰਿਹਾ ਸੀ। ਉਸ ਦੀਆਂ ਨਿਰੰਕਾਰੀਆਂ ਨਾਲ ਉਸ ਦੀਆਂ ਨਿਰੰਕਾਰੀਆਂ ਨਾਲ ਉਸਨੇ ਨਿਰੰਕਾਰੀਆਂ ਨਾਲ ਮਿਲ ਕੇ ਸਿੱਖਾਂ ਖਿਲਾਫ ਕੀਤੀਆਂ ਸਾਜ਼ਿਸ਼ਾਂ ਕਿਸੇ ਤੋਂ ਭੁੱਲੀਆਂ ਨਹੀਂ। ਪਰ ਸਿੱਖ ਕੌਮ ਦੀ ਅਜ਼ੀਮ ਹਸਤੀ ਜਥੇਦਾਰ ਅਕਾਲ ਤਖਤ ਗਿਆਨੀ ਗੁਰਦਿਆਲ ਸਿੰਘ ਅਜਨੋਹਾ ਖਿਲਾਫ ਕੀਤੀ ਭੱਦੀ ਟਿੱਪਣੀ ਨੇ ਉਸ ਦੀ ਮੌਤ ਦੇ ਵਾਰੰਟ ਤੇ ਦਸਤਖਤ ਕਰ ਦਿੱਤੇ। ਉਸ ਨੇ ਲਿਖਿਆ ਕਿ ਵਿਦੇਸ਼ ਦੌਰੇ ਤੇ ਗਏ ਜਥੇਦਾਰ ਅਜਨੋਹਾ ਦੇਸ਼ ਦੇ ਦੁਸ਼ਮਣਾਂ ਤੋਂ ਡਾਲਰ ਇਕੱਠੇ ਕਰ ਰਹੇ ਹਨ, ਇਸ ਲਈ ਉਹ ਦੇਸ਼ ਦੇ ਗੱਦਾਰ ਹਨ। ਇਸ ਗੱਲ ਤੋਂ ਗੁੱਸੇ ਵਿੱਚ ਆਏ ਸੰਤ ਜਰਨੈਲ ਸਿੰਘ ਦੀ ਵਗਾਰ ਤੇ ਵੰਗਾਰ ਤੇ ਸਿੰਘਾਂ ਨੇ ਨੌਂ ਸਤੰਬਰ ਉੱਨੀ ਸੌ ਇਕਿਆਸੀ ਨੂੰ ਸ਼ਾਮੀ ਛੇ ਵਜੇ ਦੇ ਕਰੀਬ ਕੁਰੂਕਸ਼ੇਤਰ ਤੋਂ ਵਾਪਸ ਆਉਂਦਾ ਲਾਲਾ ਰਾਹ ਵਿੱਚ ਹੀ ਫਿਲੌਰ ਲਾਗੇ ਘੇਰ ਕੇ ਸੋਧ ਦਿੱਤਾ। ਇਸ ਕੇਸ ਵਿੱਚ ਭਾਈ ਦਲਵੀਰ ਸਿੰਘ ਅਤੇ ਸੰਤਾਂ ਦਾ ਭਤੀਜਾ ਸਵਰਨ ਸਿੰਘ ਨਾਮਜ਼ਦ ਕੀਤੇ ਗਏ। ਤੀਜਾ ਸਿੰਘ ਨਛੱਤਰ ਸਿੰਘ ਰੋਡੇ ਮੌਕੇ ਤੋਂ ਲੋਕਾਂ ਦੀ ਭੀੜ ਦੁਆਰਾ ਫੜ ਲਿਆ ਗਿਆ। ਸੰਤ ਜਰਨੈਲ ਸਿੰਘ ਨੂੰ ਵੀ ਇਸ ਕਤਲ ਦੀ ਸਾਜ਼ਿਸ਼ ਵਿੱਚ ਸ਼ਾਮਲ ਕਰ ਲਿਆ ਗਿਆ। ਇਸ ਦਾ ਆਧਾਰ ਸੰਤ ਜਰਨੈਲ ਸਿੰਘ ਦੇ ਛੱਬੀ ਜੁਲਾਈ ਉੱਨੀ ਸੌ ਇਕਿਆਸੀ ਨੂੰ ਨਾਰੰਗਵਾਲ ਵਿਖੇ ਦਿੱਤੇ ਭਾਸ਼ਣ ਨੂੰ ਬਣਾਇਆ ਗਿਆ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਜੇਕਰ ਲਾਲਾ ਸਿੱਖਾਂ ਦੇ ਖਿਲਾਫ ਲਿਖਣ ਤੋਂ ਨਾ ਹਟਿਆ ਤਾਂ ਉਸ ਨੂੰ ਸਬਕ ਸਿਖਾਇਆ ਜਾਵੇਗਾ। ਬਾਰਾਂ ਸਤੰਬਰ ਨੂੰ ਇਸ ਕੇਸ ਵਿੱਚ ਸੰਤਾਂ ਦੇ ਗ੍ਰਿਫਤਾਰੀ ਵਾਰੰਟ ਜਾਰੀ ਕਰ ਦਿੱਤੇ ਗਏ। ਸੰਤ ਉਸ ਵੇਲੇ ਲੁਧਿਆਣਾ ਦੇ ਚੰਦੋ ਕਲਾਂ ਪਿੰਡ ਵਿੱਚ ਸਨ। ਉਹ ਪਿੰਡ ਰਤੀਆ ਬੋਲਾ ਵਿੱਚ ਕਥਾ ਕੀਰਤਨ ਕਰਕੇ ਅਜੇ ਚੰਦੋ ਕਲਾਂ ਪਹੁੰਚੇ ਹੀ ਸਨ, ਜਿੱਥੇ ਇੱਕ ਬੁਲਾ ਇੱਕ ਚੁਬਾਰੇ ਵਿੱਚ ਉਹਨਾਂ ਦਾ ਆਸਣ ਸੀ। ਸ਼ਾਮ ਦੇ ਕੁਸਮਸੇ ਵਿੱਚ ਇੱਕ ਕਿਰਤੀ ਸਿੰਘ ਉਹਨਾਂ ਕੋਲ ਆਇਆ। ਉਸ ਦੇ ਕੱਪੜੇ ਗਾਰੇ ਨਾਲ ਲਿਬੜੇ ਹੋਏ ਸਨ ਅਤੇ ਪੈਰਾਂ ਤੋਂ ਨੰਗਾ ਸੀ। ਉਸ ਨੇ ਸਿੰਘਾਂ ਨੂੰ ਕਿਹਾ ਕਿ ਮੈਂ ਸੰਤਾਂ ਨੂੰ ਮਿਲਣਾ ਹੈ। ਉਸ ਦੀ ਹਾਲਾਤ ਵੇਖ ਕੇ ਸਿੰਘ ਉਸ ਨੂੰ ਸੰਤਾਂ ਕੋਲ ਲੈ ਗਏ। ਸੰਤਾਂ ਨੂੰ ਵੇਖ ਕੇ ਉਹ ਕਹਿਣ ਲੱਗਾ, ਸੰਤ ਜੀ, ਸਾਡੇ ਪਿੰਡ ਪੁਲਿਸ ਬਹੁਤ ਆਈ ਹੈ ਅਤੇ ਉਹ ਤੁਹਾਨੂੰ ਲੱਭਣ ਲਈ ਤਲਾਸ਼ੀ ਕਰ ਰਹੇ ਹਨ, ਤੁਸੀਂ ਜਲਦੀ ਨਿਕਲ ਜਾਓ। ਸੰਤ ਉਸ ਨੂੰ ਕਹਿਣ ਲੱਗੇ, ਸਿੰਘਾ, ਤੇਰਾ ਧੰਨਵਾਦ, ਤੂੰ ਦੱਸਣ ਆਇਆ ਹੈ। ਫਿਰ ਸਾਰੇ ਸਿੰਘ ਸਿੰਘਾਂ ਨੂੰ ਇਕੱਠੇ ਕਰਕੇ ਉਹ ਕਹਿਣ ਲੱਗੇ, ਸਿੰਘੋ, ਸਮਾਂ ਆ ਗਿਆ ਹੈ, ਦੋ ਦੋ ਹੱਥ ਕਰ ਲਈਏ। ਪਰ ਬਾਬਾ ਠਾਕਰ ਸਿੰਘ ਨੇ ਮਨਾ ਮਨਾ ਕਰ ਦਿੱਤਾ ਅਤੇ ਕਿਹਾ, ਜਰਨੈਲ ਸਿੰਘ, ਤੁਸੀਂ ਮਹਿਤੇ ਚੌਕ ਚਲੇ ਜਾਓ। ਸੰਤ ਜੀ ਬਾਬਾ ਠਾਕਰ ਸਿੰਘ ਦਾ ਕਿਹਾ ਨਹੀਂ ਸੀ ਮੋੜਦੇ। ਸੱਤ ਵਚਨ ਕਹਿ ਕੇ ਸਿੰਘਾਂ ਨੂੰ ਤੁਰਨ ਦਾ ਹੁਕਮ ਦੇ ਦਿੱਤਾ। ਕੋਈ ਚਾਲੀ ਦੇ ਕਰੀਬ ਸਿੰਘ ਟਰੱਕ ਵਿੱਚ ਪਿੱਛੇ ਪਿੱਛੇ ਚੱਲ ਪਏ ਅਤੇ ਅੱਗੇ ਸੰਤਾਂ ਨੇ ਆਪਣੀ ਕਾਰ ਲਾ ਲਈ। ਉਹ ਪੁਲਿਸ ਦੀਆਂ ਗੱਡੀਆਂ ਦੇ ਕੋਲੋਂ ਦੀ ਲੰਘ ਕੇ ਗਏ, ਪਰ ਪੁਲਿਸ ਨੂੰ ਪਤਾ ਨਾ ਲੱਗਾ ਕਿ ਕੌਣ ਜਾ ਰਿਹਾ ਹੈ। ਇਸ ਜੰਗ ਵਿੱਚ ਸਿੰਘਾਂ ਨਾਲ ਅਜਿਹੇ ਚਮਤਕਾਰ ਅਕਸਰ ਵਾਪਰਦੇ ਰਹੇ ਹਨ, ਜਿਨ੍ਹਾਂ ਨੂੰ ਆਮ ਬੁੱਧੀ ਵਾਲਾ ਮਨੁੱਖ ਨਹੀਂ ਸਮਝ ਸਕਦਾ। ਸੰਤ ਰਾਤ ਨੂੰ ਚੱਲ ਕੇ ਸਵੇਰੇ ਚਾਰ ਵਜੇ ਮਹਿਤਾ ਚੌਕ ਪਹੁੰਚ ਗਏ। ਉਹਨਾਂ ਦੀ ਗੈਰ ਹਾਜ਼ਰੀ ਵਿੱਚ ਡੀਆਈਜੀ ਡੀਆਈਜੀ ਡੀ ਐਸ ਮੰਗਟ ਦੀ ਅਗਵਾਈ ਵਿੱਚ ਚੰਦੋ ਕਲਾਂ ਪਹੁੰਚੇ ਪੰਜ ਸੌ ਪੁਲਿਸ ਵਾਲਿਆਂ ਨੇ ਪਿੰਡ ਦੇ ਸਿੱਖ ਪਰਿਵਾਰਾਂ ਤੇ ਭਾਰੀ ਤਸ਼ੱਦਦ ਢਾਹਿਆ, ਉਹਨਾਂ ਦੇ ਘਰਾਂ ਵਿੱਚ ਲੁੱਟਮਾਰ ਕੀਤੀ ਅਤੇ ਦਮਦਮੀ ਟਕਸਾਲ ਦੀਆਂ ਉੱਥੇ ਖੜ੍ਹੀਆਂ ਦੋ ਬੱਸਾਂ ਨੂੰ ਅੱਗ ਲਾ ਦਿੱਤੀ, ਜਿਸ ਨਾਲ ਧਾਰਮਿਕ ਪੁਸਤਕਾਂ ਅਤੇ ਗੁਰਬਾਣੀ ਦੀਆਂ ਪੋਥੀਆਂ ਸੜ ਕੇ ਰਾਖ ਹੋ ਗਈਆਂ। ਪੁਲਿਸ ਪਾਰਟੀ ਨਾਲ ਗਏ ਡੀਐਸਪੀ ਮਨੋਹਰ ਸਿੰਘ ਨੇ ਰਤੀਆ ਥਾਣੇ ਵਿੱਚ ਇੱਕ ਐਫ ਆਈ ਆਰ ਦਰਜ ਕਰਵਾਈ ਕਿ ਪਿੰਡ ਦੇ ਲੋਕਾਂ ਨੇ ਪੁਲਿਸ ਪਾਰਟੀ ਉੱਤੇ ਹਮਲਾ ਕੀਤਾ ਹੈ ਅਤੇ ਗੋਲੀਆਂ ਚਲਾਈਆਂ ਹਨ। ਬਾਅਦ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਭਜਨ ਲਾਲ ਨੇ ਵਿਧਾਨ ਸਭਾ ਵਿੱਚ ਇਸ ਐਫ ਆਈ ਆਰ ਨੂੰ ਝੂਠੀ ਅਤੇ ਗਲਤ ਕਰਾਰ ਦਿੱਤਾ। ਸੰਤ ਜਰਨੈਲ ਸਿੰਘ ਨੂੰ ਸੋਲਾਂ ਸਤੰਬਰ ਨੂੰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਵਿੱਚ ਵਾਰੰਟ ਤਮੀਲ ਕਰਵਾਏ ਗਏ ਅਤੇ ਉਹਨਾਂ ਨੇ ਐਲਾਨ ਕੀਤਾ ਕਿ ਉਹ ਵੀਹ ਸਤੰਬਰ ਨੂੰ ਕਿਸੇ ਸਿੱਖ ਅਫਸਰ ਨੂੰ ਗ੍ਰਿਫਤਾਰੀ ਦੇਣਗੇ। ਵੀਹ ਸਤੰਬਰ ਉੱਨੀ ਸੌ ਇਕਿਆਸੀ ਨੂੰ ਮਹਿਤਾ ਚੌਕ ਗੁਰਦੁਆਰੇ ਵਿੱਚ ਭਾਰੀ ਇਕੱਠ ਹੋਇਆ। ਸਾਰੇ ਵੱਡੇ ਆਗੂਆਂ ਦੇ ਭਾਸ਼ਣਾਂ ਤੋਂ ਬਾਅਦ ਸੰਤ ਜੀ ਨੇ ਸੰਗਤਾਂ ਨੂੰ ਸੰਬੋਧਨ ਕੀਤਾ ਅਤੇ ਢਾਈ ਵਜੇ ਬਾਹਰ ਆ ਕੇ ਗ੍ਰਿਫਤਾਰੀ ਦੇ ਦਿੱਤੀ। ਐਸ ਪੀ ਜਰਨੈਲ ਸਿੰਘ ਚਾਹਲ ਉਹਨਾਂ ਨੂੰ ਲੁਧਿਆਣੇ ਲਾਗੇ ਬਸੀਆਂ ਰੈਸਟ ਹਾਊਸ ਲੈ ਗਿਆ। ਸੰਤਾਂ ਨੂੰ ਲੈ ਜਾਣ ਤੋਂ ਬਾਅਦ ਵਿੱਚ ਪੁਲਿਸ ਨੇ ਸੰਗਤਾਂ ਉੱਤੇ ਗੋਲੀ ਚਲਾ ਦਿੱਤੀ, ਜਿਸ ਨਾਲ ਬਾਰਾਂ ਬੰਦੇ ਮਾਰੇ ਗਏ, ਦਰਜਨਾਂ ਜ਼ਖਮੀ ਹੋ ਗਏ। ਇਸ ਘਟਨਾ ਤੋਂ ਗੁੱਸੇ ਵਿੱਚ ਆਏ ਖਾੜਕੂ ਸਿੰਘਾਂ ਨੇ ਜਲੰਧਰ ਅਤੇ ਤਰਨਤਾਰਨ ਵਿੱਚ ਗੋਲੀ ਚਲਾ ਕੇ ਕਈ ਬੰਦਿਆਂ ਨੂੰ ਕਤਲ ਕਰ ਦਿੱਤਾ। ਸੰਤ ਲੌਂਗੋਵਾਲ ਨੇ ਇੱਕੀ ਸਤੰਬਰ ਨੂੰ ਆਲਮਗੀਰ ਲੁਧਿਆਣਾ ਵਿਖੇ ਅਕਾਲੀ ਕਾਨਫਰੰਸ ਕਰਕੇ ਸਰਕਾਰ ਨੂੰ ਅਲਟੀਮੇਟਮ ਦੇ ਦਿੱਤਾ ਕਿ ਜੇ ਸੋਲਾਂ ਅਕਤੂਬਰ ਤੱਕ ਸੰਤ ਜਰਨੈਲ ਸਿੰਘ ਦੀ ਰਿਹਾਈ ਸਮੇਤ ਮੰਗਾਂ ਨਾ ਮੰਨੀਆਂ ਤਾਂ ਅਠਾਰਾਂ ਅਕਤੂਬਰ ਤੋਂ ਸਿਵਲ ਨਾਫਰਮਾਨੀ ਸ਼ੁਰੂ ਕਰ ਦਿੱਤੀ ਜਾਵੇਗੀ। ਉਧਰ ਸੰਤ ਜਰਨੈਲ ਸਿੰਘ ਨੂੰ ਉਸੇ ਰੈਸਟ ਹਾਊਸ ਵਿੱਚ ਸਪੈਸ਼ਲ ਅਦਾਲਤ ਲਗਾ ਕੇ ਅਗਲੇ ਦਿਨ ਪੇਸ਼ ਕਰਕੇ ਚੌਵੀ ਸਤੰਬਰ ਤੱਕ ਰਿਮਾਂਡ ਲੈ ਲਿਆ ਗਿਆ ਅਤੇ ਜੋ ਫਿਰ ਦੋ ਦਿਨ ਵਧਾ ਕੇ ਛੱਬੀ ਤੱਕ ਕਰ ਦਿੱਤਾ। ਪੁਲਿਸ ਨੇ ਸੰਤਾਂ ਕੋਲੋਂ ਚਾਰ ਸੌ ਪੰਜਾਹ ਸਵਾਲ ਪੁੱਛੇ, ਜਿਨ੍ਹਾਂ ਦੇ ਉਹਨਾਂ ਨੇ ਬਾਖੂਬੀ ਜਵਾਬ ਦਿੱਤੇ। ਪੁਲਿਸ ਇਸ ਲੰਮੀ ਪੁੱਛਗਿੱਛ ਵਿੱਚ ਸੰਤਾਂ ਦਾ ਸੰਬੰਧ ਉਸ ਕਤਲ ਕਾਂਡ ਨਾਲ ਜੋੜ ਨਾ ਜੋੜ ਸਕੀ ਅਤੇ ਸੰਤਾਂ ਨੂੰ ਫਿਰੋਜ਼ਪੁਰ ਜੇਲ੍ਹ ਭੇਜ ਦਿੱਤਾ। ਇੰਦਰਾ ਗਾਂਧੀ ਨੇ ਅਕਾਲੀ ਲੀਡਰਾਂ ਨੂੰ ਗੱਲਬਾਤ ਕਰਨ ਲਈ ਤੇਰਾਂ ਅਕਤੂਬਰ ਨੂੰ ਮਿਲਣ ਲਈ ਸੱਦਾ ਭੇਜਿਆ, ਪਰ ਸੰਤ ਲੌਂਗੋਵਾਲ ਨੇ ਸਪਸ਼ਟ ਸਟੈਂਡ ਲੈ ਲਿਆ ਕਿ ਜਿੰਨਾ ਚਿਰ ਸੰਤ ਭਿੰਡਰਾਂ ਵਾਲਿਆਂ ਦੀ ਬਿਨਾਂ ਸ਼ਰਤ ਰਿਹਾਈ ਨਹੀਂ ਹੁੰਦੀ ਅਤੇ ਚੰਦੋ ਕਲਾਂ ਤੇ ਮਹਿਤਾ ਚੌਕ ਘਟਨਾਵਾਂ ਦੀ ਜੁਡੀਸ਼ੀਅਲ ਜਾਂਚ ਦੇ ਆਦੇਸ਼ ਨਹੀਂ ਹੁੰਦੇ, ਉਨਾ ਚਿਰ ਤੱਕ ਉਨਾ ਚਿਰ ਸਰਕਾਰ ਨਾਲ ਕੋਈ ਗੱਲਬਾਤ ਨਹੀਂ ਹੋਵੇਗੀ। All India Sikh Student Federation ਦੇ ਨੌਜਵਾਨਾਂ ਨੇ ਸੰਤਾਂ ਦੀ ਗ੍ਰਿਫਤਾਰੀ ਖਿਲਾਫ ਛੱਬੀ ਸਤੰਬਰ ਨੂੰ ਪਟਿਆਲਾ ਤਾਰਘਰ ਵਿੱਚ ਧਮਾਕਾ ਕੀਤਾ। ਉਸ ਤੋਂ ਬਾਅਦ ਵੀ ਉਹਨਾਂ ਨੇ ਕਈ ਜਗ੍ਹਾ ਧਮਾਕੇ ਕੀਤੇ ਅਤੇ ਰੇਲ ਪਟੜੀਆਂ ਉਖਾੜ ਦਿੱਤੀਆਂ। ਉਨੱਤੀ ਸਤੰਬਰ ਨੂੰ ਦਲ ਖਾਲਸਾ ਦੇ ਸਿੰਘਾਂ ਨੇ ਭਾਈ ਗਜਿੰਦਰ ਸਿੰਘ ਦੀ ਅਗਵਾਈ ਵਿੱਚ ਇੰਡੀਅਨ ਏਅਰਲਾਈਨਜ਼ ਦਾ ਜਹਾਜ਼ ਅਗਵਾ ਕਰ ਲਿਆ ਅਤੇ ਲਾਹੌਰ ਲੈ ਗਏ। ਭਾਈ ਹਰਸਿਮਰਨ ਸਿੰਘ ਨੇ ਅੰਮ੍ਰਿਤਸਰ ਵਿੱਚ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜ਼ਿੰਮੇਵਾਰੀ ਲਈ। ਉਹਨਾਂ ਨੇ ਇਹ ਹਾਈਜੈਕਿੰਗ ਬਦਲੇ ਚੌਵੀ ਘੰਟੇ ਵਿੱਚ ਸੰਤਾਂ ਦੀ ਰਿਹਾਈ ਅਤੇ ਸੰਤਾਂ ਦੀ ਗ੍ਰਿਫਤਾਰੀ ਸਮੇਂ ਮਹਿਤੇ ਚੌਕ ਸ਼ਹੀਦ ਹੋਣ ਵਾਲੇ ਸਿੰਘਾਂ ਦੇ ਪਰਿਵਾਰਾਂ ਲਈ ਪੰਜ ਪੰਜ ਲੱਖ ਰੁਪਏ ਮੁਆਵਜ਼ੇ ਦੀ ਸ਼ਰਤ ਰੱਖੀ, ਜਿਸ ਨਾਲ ਇਹ ਮਸਲਾ ਅੰਤਰਰਾਸ਼ਟਰੀ ਪੱਧਰ ਤੱਕ ਪਹੁੰਚ ਗਿਆ। ਪੰਜਾਬ ਦਾ ਬੱਚਾ ਬੱਚਾ ਸੰਤਾਂ ਦੀ ਰਿਹਾਈ ਦੀ ਮੰਗ ਕਰ ਰਿਹਾ ਸੀ। ਸਿੱਖਾਂ ਦੇ ਰੋਹ ਅੱਗੇ ਝੁਕਦਿਆਂ ਸਰਕਾਰ ਨੇ ਪੰਦਰਾਂ ਅਕਤੂਬਰ ਉੱਨੀ ਸੌ ਇਕਿਆਸੀ ਨੂੰ ਸਾਰੇ ਇਲਜ਼ਾਮ ਵਾਪਸ ਲੈ ਕੇ ਸੰਤਾਂ ਨੂੰ ਫਿਰੋਜ਼ਪੁਰ ਜੇਲ੍ਹ ਤੋਂ ਰਿਹਾਅ ਕਰ ਦਿੱਤਾ ਅਤੇ ਚੰਦੋ ਕਲਾਂ ਤੇ ਮਹਿਤਾ ਚੌਕ ਘਟਨਾਵਾਂ ਦੀ ਜੁਡੀਸ਼ੀਅਲ ਜਾਂਚ ਦੇ ਆਦੇਸ਼ ਕਰ ਦਿੱਤੇ। ਸੰਤ ਜਰਨੈਲ ਸਿੰਘ ਹਰਦਿਲ ਅਜ਼ੀਜ਼ ਲੀਡਰ ਵਜੋਂ ਉੱਭਰ ਚੁੱਕੇ ਸਨ। ਬਾਹਰ ਆਉਣ ਤੇ ਉਹਨਾਂ ਨੇ ਸਾਰੀਆਂ ਸੰਗਤਾਂ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਸ਼ਹੀਦਾਂ ਦਾ ਡੁੱਲ੍ਹਿਆ ਖੂਨ ਅਜਾਈਂ ਨਹੀਂ ਜਾਵੇਗਾ। ਇਸ ਤਰ੍ਹਾਂ ਸੰਤਾਂ ਨੇ ਫਿਰ ਆਪਣੇ ਪ੍ਰਚਾਰ ਦੌਰਿਆਂ ਦਾ ਸਿਲਸਿਲਾ ਆਰੰਭ ਕਰ ਦਿੱਤਾ ਅਤੇ ਆਪਣੇ ਜੋਸ਼ੀਲੇ ਭਾਸ਼ਣਾਂ ਨਾਲ ਸਿੱਖ ਸੰਗਤਾਂ ਅਤੇ ਖਾਸ ਕਰਕੇ ਨੌਜਵਾਨਾਂ ਨੂੰ ਸਿੱਖੀ ਨਾਲ ਜੋੜ ਕੇ ਅੰਮ੍ਰਿਤਧਾਰੀ ਬਣਾਉਣ ਲੱਗੇ। ਪੰਦਰਾਂ ਮਾਰਚ ਉੱਨੀ ਸੌ ਬਿਆਸੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਦੀ ਸੰਪੂਰਨਤਾ ਦਾ ਭੋਗ ਗੁਰਦੁਆਰਾ ਤਪਿਆਣਾ ਸਾਹਿਬ ਖਡੂਰ ਸਾਹਿਬ ਵਿਖੇ ਪਾਇਆ ਜਾ ਰਿਹਾ ਸੀ, ਜਿਨ੍ਹਾਂ ਸਮਾਗਮਾਂ ਵਿੱਚ ਜਥੇਦਾਰ ਅਕਾਲ ਤਖਤ ਸਾਹਿਬ ਗਿਆਨੀ ਗੁਰਦਿਆਲ ਸਿੰਘ ਅਜਨੋਹਾ ਵੀ ਪਹੁੰਚੇ ਹੋਏ ਸਨ। ਉਹਨਾਂ ਨੂੰ ਪ੍ਰੋਗਰਾਮ ਦੀ ਸਮਾਪਤੀ ਦੀ ਅਰਦਾਸ ਕਰਨ ਲਈ ਬੇਨਤੀ ਕੀਤੀ ਗਈ। ਅਰਦਾਸ ਕਰਦਿਆਂ ਅਖੀਰ ਵਿੱਚ ਉਹਨਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਇਹ ਸ਼ਬਦ ਕਹੇ ਕਿ ਮੇਰੀ ਰਹਿੰਦੀ ਉਮਰ ਸੰਤ ਜਰਨੈਲ ਸਿੰਘ ਜੀ ਨੂੰ ਲੱਗ ਜਾਵੇ ਤਾਂ ਕਿ ਉਹ ਹੋਰ ਸਮਾਂ ਪੰਥ ਦੀ ਸੇਵਾ ਕਰ ਸਕਣ। ਸ਼ੁੱਧ ਹਿਰਦੇ ਵਿੱਚੋਂ ਨਿਕਲੀ ਅਰਦਾਸ ਹਮੇਸ਼ਾ ਪੂਰੀ ਹੁੰਦੀ ਹੈ। ਗਿਆਨੀ ਗੁਰਦਿਆਲ ਸਿੰਘ ਜੀ ਅਜਨੋਹਾ ਦੋ ਦਿਨ ਬਾਅਦ ਅਠਾਰਾਂ ਮਾਰਚ ਉੱਨੀ ਸੌ ਬਿਆਸੀ ਨੂੰ ਅਕਾਲ ਚਲਾਣਾ ਕਰ ਗਏ ਅਤੇ ਸੰਤ ਜਰਨੈਲ ਸਿੰਘ ਪੰਥ ਦੀ ਚੜ੍ਹਦੀ ਕਲਾ ਲਈ ਸਵਾ ਦੋ ਸੌ ਸਾਲ ਹੋਰ ਜੂਝਦੇ ਸਵਾ ਦੋ ਸਾਲ ਹੋਰ ਜੂਝਦੇ ਸ਼ਹੀਦ ਹੋਏ। ਇਸੇ ਇੰਦਰਾ ਗਾਂਧੀ ਨੇ ਪੰਜਾਬ ਦੀਆਂ ਮੁੱਖ ਮੰਗਾਂ ਜਿਵੇਂ ਪੰਜਾਬੀ ਬੋਲਦੇ ਇਲਾਕੇ ਪੰਜਾਬ ਨਾਲ ਜੋੜਨਾ, ਚੰਡੀਗੜ੍ਹ ਪੰਜਾਬ ਨੂੰ ਦੇਣਾ, ਭਾਖੜਾ ਬਿਆਸ ਦਾ ਪ੍ਰਬੰਧ ਪੰਜਾਬ ਦੇ ਹਵਾਲੇ ਕਰਨਾ ਆਦਿ ਨੂੰ ਅਣਡਿੱਠ ਕਰਕੇ ਪੰਜਾਬ ਦਾ ਪਾਣੀ ਹਰਿਆਣੇ ਨੂੰ ਦੇਣ ਲਈ ਸਤਲੁਜ ਜਮਨਾ ਲਿੰਕ ਨਹਿਰ ਦੀ ਖੁਦਾਈ ਦਾ ਕੰਮ ਸ਼ੁਰੂ ਕਰਨ ਲਈ ਅੱਠ ਅਪ੍ਰੈਲ ਉੱਨੀ ਸੌ ਬਿਆਸੀ ਨੂੰ ਇਸ ਦਾ ਉਦਘਾਟਨ ਕਰ ਦਿੱਤਾ, ਜਿਸ ਵਿੱਚ ਪਟਿਆਲੇ ਵਾਲਾ ਰਾਜਾ ਅਮਰਿੰਦਰ ਸਿੰਘ ਇੰਦਰਾ ਗਾਂਧੀ ਦੇ ਟੱਕ ਲਾਉਣ ਲਈ ਸੋਨੇ ਦੀ ਕਹੀ ਅਤੇ ਚਾਂਦੀ ਦਾ ਤਸਲਾ ਲੈ ਕੇ ਹਾਜ਼ਰ ਹੋਇਆ। ਇਸ ਨਹਿਰ ਦੀ ਖੁਦਾਈ ਰੋਕਣ ਲਈ ਅਕਾਲੀਆਂ ਨੇ ਚੌਵੀ ਅਪ੍ਰੈਲ ਨੂੰ ਕਮਿਊਨਿਸਟਾਂ ਦੀ ਮਦਦ ਨਾਲ ਇਕੱਠ ਕਰਕੇ ਨਹਿਰ ਰੋਕੋ ਮੋਰਚਾ ਲਾ ਦਿੱਤਾ। ਜਥੇਦਾਰ ਸੰਤੋਖ ਸਿੰਘ ਦੇ ਭੋਗ ਤੋਂ ਬਾਅਦ ਦੁਬਾਰਾ ਅਪ੍ਰੈਲ ਦੇ ਪਹਿਲੇ ਹਫ਼ਤੇ ਸੰਤ ਜਰਨੈਲ ਸਿੰਘ ਆਪਣੇ ਪ੍ਰਚਾਰ ਦੌਰੇ ਲਈ ਦਿੱਲੀ ਗਏ ਅਤੇ ਉੱਥੇ ਕਈ ਦਿਨ ਰਹੇ, ਜਿੱਥੇ ਗੁਰਦੁਆਰਾ ਗੁਰਦੁਆਰਾ ਨਾਨਕ ਪਿਆਓ ਤੋਂ ਉਹਨਾਂ ਨੂੰ ਜਲੂਸ ਦੇ ਰੂਪ ਵਿੱਚ ਸ਼ਹਿਰ ਅੰਦਰ ਲਿਜਾਇਆ ਗਿਆ। ਇਹ ਜਲੂਸ ਅਮੀਰ ਬਸਤੀਆਂ ਰਾਹੀਂ ਵੀ ਗੁਜ਼ਰਿਆ। ਸੰਤਾਂ ਦੇ ਹਮਾਇਤੀ ਅਤੇ ਜਥੇ ਦੇ ਸਿੰਘ ਆਪਣੇ ਹਥਿਆਰਾਂ ਸਮੇਤ ਬੱਸਾਂ ਟਰੱਕਾਂ ਦੀਆਂ ਛੱਤਾਂ ਤੇ ਬੈਠੇ ਹੋਏ ਸਨ ਅਤੇ ਲੋਕ ਉਹਨਾਂ ਦੇ ਸਵਾਗਤ ਲਈ ਸੜਕਾਂ ਤੇ ਖੜ੍ਹੇ ਸਨ।
ਪਰ ਹਰ ਪਾਸੇ ਸੰਤ ਜਰਨੈਲ ਸਿੰਘ ਦੀ ਜੈ ਜੈਕਾਰ ਹੋ ਰਹੀ ਸੀ। ਇਹ ਕਾਫਲਾ ਗੁਰਦੁਆਰਾ ਬੰਗਲਾ ਸਾਹਿਬ ਜਾ ਕੇ ਰੁਕਿਆ। ਅਸਲ ਵਿੱਚ ਸੰਤਾਂ ਦੇ ਹਮਦਰਦਾਂ ਤੱਕ ਸਰਕਾਰ ਵੱਲੋਂ ਪਹੁੰਚ ਕਰਕੇ ਹੀ ਉਹਨਾਂ ਨੂੰ ਦਿੱਲੀ ਬੁਲਾਇਆ ਗਿਆ ਸੀ, ਜਿੱਥੇ ਰਾਤ ਨੂੰ ਹੀ ਸੁਨੇਹਾ ਆ ਗਿਆ ਕਿ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਮਿਲਣਾ ਚਾਹੁੰਦੀ ਹੈ। ਸੰਤਾਂ ਨੇ ਉਸ ਨੂੰ ਬੜਾ ਸਿੱਧਾ ਤੇ ਸਪਸ਼ਟ ਜਵਾਬ ਦਿੱਤਾ ਕਿ ਮੈਂ ਬੰਗਲਾ ਸਾਹਿਬ ਜਾਂ ਰਕਾਬਗੰਜ ਸਾਹਿਬ ਗੁਰਦੁਆਰੇ ਵਿੱਚ ਮਿਲ ਸਕਦਾ ਹਾਂ। ਇੰਦਰਾ ਗਾਂਧੀ ਨੇ ਇਸ ਜਵਾਬ ਨੂੰ ਆਪਣੀ ਹੇਠੀ ਸਮਝਦਿਆਂ ਸਮਝਿਆ ਅਤੇ ਉਹ ਸਿੱਖਾਂ ਪ੍ਰਤੀ ਹੋਰ ਵੀ ਗੁੱਸੇ ਨਾਲ ਭਰ ਗਈ। ਉਹ ਰਾਤ ਉਸ ਰਾਤ ਰਾਜੀਵ ਗਾਂਧੀ ਨੇ ਵੀ ਸੰਤਾਂ ਨੂੰ ਮਿਲਣ ਦੀ ਇੱਛਾ ਪ੍ਰਗਟਾਈ, ਪਰ ਸੰਤਾਂ ਦਾ ਜਵਾਬ ਸੀ ਕਿ ਉਸ ਨੂੰ ਮਿਲਣ ਦਾ ਕੋਈ ਫਾਇਦਾ ਨਹੀਂ। ਅਜਿਹੇ ਜੁਰਤ ਭਰੇ ਬੇਬਾਕ ਫੈਸਲੇ ਸੰਤ ਜਰਨੈਲ ਸਿੰਘ ਵਰਗਾ ਆਗੂ ਹੀ ਲੈ ਸਕਦਾ ਹੈ। ਉਹਨਾਂ ਦਾ ਸਪਸ਼ਟ ਨਿਸ਼ਾਨਾ ਸਿੱਖੀ ਦੀ ਚੜ੍ਹਦੀ ਕਲਾ ਸੀ। ਕਿਸੇ ਵੀ ਕੰਮ ਲਈ ਉਹ ਸਿੱਖ ਸਿਧਾਂਤ ਦੀ ਅਵਗਿਆ ਨਹੀਂ ਕਰ ਸਕਦੇ ਸਨ। ਇਸੇ ਲਈ ਉੱਨੀ ਸੌ ਉਣਹੱਤਰ ਵਿੱਚ ਹੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਵੇਲੇ ਵੀ ਉਹਨਾਂ ਨੇ ਕਾਂਗਰਸੀ ਆਗੂ ਸੋਹਣ ਸਿੰਘ ਜਲਾਲ ਉਸਮਾ ਨੂੰ ਉਸ ਦੀ ਮਦਦ ਲੈਣ ਤੋਂ ਸਾਫ਼ ਮਨ੍ਹਾ ਕਰ ਦਿੱਤਾ ਸੀ ਕਿ ਉਹ ਸਿਰਫ ਰਹਿਤਵਾਨ ਸਿੱਖਾਂ ਸਿੱਖਾਂ ਦੀ ਵੋਟ ਹੀ ਬਣਵਾਉਣਗੇ, ਜਦਕਿ ਅਕਾਲੀਆਂ ਨੂੰ ਨੇ ਨਿਰੰਕਾਰੀਆਂ ਦੀਆਂ ਵੋਟਾਂ ਵੀ ਬਣਵਾ ਲਈਆਂ। ਸੰਤ ਜਰਨੈਲ ਸਿੰਘ ਨੇ ਹਰ ਪ੍ਰਵਾਨ ਹਾਰ ਪ੍ਰਵਾਨ ਕਰ ਲਈ, ਪਰ ਸਿੱਖ ਰਹਿਤ ਮਰਿਆਦਾ ਤੋਂ ਬਾਹਰ ਨਹੀਂ ਗਏ। ਇਸੇ ਤਰ੍ਹਾਂ ਜਦੋਂ ਉੱਨੀ ਸੌ ਅਠੱਤਰ ਦੀ ਲੁਧਿਆਣਾ ਅਕਾਲੀ ਕਾਨਫਰੰਸ ਵੇਲੇ ਪ੍ਰਧਾਨ ਜਗਦੇਵ ਸਿੰਘ ਤਲਵੰਡੀ ਜਲੂਸ ਦੌਰਾਨ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਦੇ ਮੁਕਾਬਲੇ ਉੱਚਾ ਹੋ ਕੇ ਹਾਥੀ ਦੀ ਸਵਾਰੀ ਕਰ ਰਿਹਾ ਸੀ, ਤਾਂ ਸੰਤਾਂ ਨੇ ਸਟੇਜ ਉੱਤੇ ਹੀ ਉਸ ਨੂੰ ਖਰੀਆਂ ਖਰੀਆਂ ਸੁਣਾ ਦਿੱਤੀਆਂ। ਜਦੋਂ ਇੰਦਰਾ ਗਾਂਧੀ ਨੇ ਧਮਕੀ ਦਿੱਤੀ ਕਿ ਪੰਜਾਬ ਦੇ ਸਿੱਖਾਂ ਨੂੰ ਬਾਕੀ ਹਿੰਦੁਸਤਾਨ ਵਿੱਚ ਰਹਿੰਦੇ ਸਿੱਖਾਂ ਬਾਰੇ ਵੀ ਸੋਚਣਾ ਚਾਹੀਦਾ ਹੈ ਅਤੇ ਗ੍ਰਹਿ ਮੰਤਰੀ ਪੀ ਸੀ ਸੇਠੀ ਨੇ ਇਹ ਬਿਆਨ ਦਿੱਤਾ ਕਿ ਪੈਂਤੀ ਪੈਂਤੀ ਹਿੰਦੂਆਂ ਦੇ ਹਿੱਸੇ ਇੱਕ ਸਿੱਖ ਆਉਂਦਾ ਹੈ, ਤਾਂ ਸੰਤਾਂ ਦਾ ਦਲੇਰੀ ਭਰਿਆ ਉੱਤਰ ਸੀ ਕਿ ਸਵਾ ਲੱਖ ਨਾਲ ਲੜਨ ਵਾਲੇ ਇੱਕ ਸਿੱਖ ਦੇ ਹਿੱਸੇ ਪੈਂਤੀ ਆਉਂਦੇ ਹਨ। ਇਹ ਸੰਤ ਜਰਨੈਲ ਸਿੰਘ ਦੀ ਬੇਬਾਕੀ ਹੀ ਸੀ ਕਿ ਜਨਵਰੀ ਉੱਨੀ ਸੌ ਬਿਆਸੀ ਵਿੱਚ ਜਥੇਦਾਰ ਸੰਤੋਖ ਸਿੰਘ ਦੇ ਭੋਗ ਤੇ ਦਾੜ੍ਹੀ ਕਾਲੀ ਕਰਨ ਨੂੰ ਲੈ ਕੇ ਗਿਆਨੀ ਜਰਨੈਲ ਸਿੰਘ ਨੂੰ ਸੰਤ ਵਿੱਚ ਨੂੰ ਸੰਗਤ ਵਿੱਚ ਲਾਹਨਤਾਂ ਪਾਈਆਂ ਸਨ ਕਿ ਤੂੰ ਕਿ ਮੂੰਹ ਤਾਂ ਕਾਲਾ ਕਰ ਲਿਆ, ਪਰ ਜਵਾਨੀ ਵਾਲੀ ਰੰਗਤ ਕਿਹੜੇ ਪਿਓ ਤੋਂ ਲਿਆਓਗੇ। ਸੋ ਸੰਤ ਜਰਨੈਲ ਸਿੰਘ ਦੇ ਹਠੀ ਸੁਭਾਅ ਤੇ ਸਪਸ਼ਟ ਸੋਚ ਬਾਰੇ ਇਸ ਕਿਤਾਬ ਦੇ ਵਿੱਚ ਜ਼ਿਕਰ ਹੈ। ਛੇ ਜੂਨ ਦੇ ਘਟਨਾਕ੍ਰਮ ਦੀ ਗੱਲ ਅੱਗੇ ਚੱਲੇਗੀ, ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਸ਼ਖਸੀਅਤ ਤੋਂ ਪ੍ਰਭਾਵ ਪ੍ਰਭਾਵਿਤ ਹੋ ਕੇ ਇਸ ਕਿਤਾਬ ਦੇ ਲੇਖਕ ਡਾਕਟਰ ਭਗਵਾਨ ਸਿੰਘ ਨੇ ਸੰਤ ਭਿੰਡਰਾਂ ਵਾਲੇ ਬਾਰੇ ਕਾਫੀ ਗੱਲਾਂ ਸਾਂਝੀਆਂ ਕੀਤੀਆਂ ਨੇ। ਸੋ ਅਗਲੇ ਭਾਗ ਦੇ ਵਿੱਚ ਛੇ ਜੂਨ ਦਾ ਜਿਹੜਾ ਰਹਿੰਦਾ ਹਿੱਸਾ ਉਹ ਤੁਹਾਨੂੰ ਸੁਣਾਵਾਂਗੇ। ਫਿਲਹਾਲ ਦਿਓ ਆਗਿਆ।